कार्रवाई कर रहे हैं इतने परचे दर्जा पहला परचे दर्जा छर्तन नहीं कहीं ਕਿੰਨੇ ਬੰਦੇ ਆ ਜੀ ਉਹ ਇਹ ਕਿਤੇ ਬੰਦੇ ਜਿਹੜੇ ਜਿਹੜਾ ਜਿਹੜਾ ਇਹ ਕਿੰਨੇ ਬੰਦੇ ਸੀਗੇ ਹੋਰ ਚਾਰ ਬੰਦੇ ਨੇ ਜੀ ਉਹ ਆਹ ਤੁਹਾਨੂੰ ਲੈਣਾ ਚੱਲੋ ਅੱਗੇ ਜਾਵੋ ਬੰਦੇ ਨਾ ਤੇ ਗਾਇਆ ਮੰਡਾ ਮਿਲਦੇ ਨੇ ਡਾਡਾ ਠੀਕ ਹੈ ਜੀ ਜਦੋਂ ਸਮਾਂ ਆਵੇ ਅਸੀਂ ਚੱਲੀਏ ਮੋਟੀਆਂ ਤੇ ਬਿਨਾ ਹੋਰੀ ਰਾਤ ਆਪਾਂ ਸਾਰੀ ਨੂੰ ਮਾਰ ਕੇ ਆਣ ਬਾਜੀ ਜੀ ਦਾ ਜਿੰਦਾਬਾਦ ਹੈ ਜੀ ਜਿੰਦਾਬਾਦ ਹੈ ਨਾਲੇ ਨਾਮਾਂਗੇ ਚਲੋ ਸਾਡਾ ਕੰਮ ਵਜੂਦ ਹੈ ਅਸੀਂ ਤੁਹਾਡਾ ਸਤਿਕਾਰ ਹੱਥ ਜੋੜ ਕੇ ਬੈਂਤੀ ਆ ਸਰ ਇਹ ਜਿਹੜਾ ਜਮਦਾਰ ਬਾਰੇ ਦੇ ਪੁਸਤ ਦੇ ਖਿਲਾਫ ਤਾਲੀ ਕਰਨ ਕਹਿੰਦੇ ਆ ਸਰ ਇਹ ਜੋ ਖਲਾਫੀ ਹੈ ਜੀ ਜਿਹੜਾ ਸਾਡਾ ਥਾਣਾ ਦਾਤੇ ਹੈ ਅਲੀਗੇਸ਼ਨ ਲਾਇਆ ਇਹ ਨਾਮ ਬਸਵੇ ਗੀਤਾ ਸਾਡਾ ਵੀ ਆਨ ਦੇ ਵਿੱਚ ਉਹਨੂੰ ਮੈਂ ਵੀ ਜੇਲ੍ਹੀ ਇੱਥੇ ਉਹਨੂੰ ਪੁਸਤ ਲੈਨ ਡਿਪਾਰਟਮੈਂਟ ਨਾਲ ਵਾਰੀ ਦੀ ਸਸਪੈਂਸ਼ਨ ਦੀ ਪਾਸ ਕਰਕੇ ਸਰ ਵੀ ਸਾਹ ਨੂੰ ਹੁਣੇ ਭੇਜਦਾ ਹਾਂ ਨੰਬਰ 1 ਨੰਬਰ 2 ਤੇ ਜਿਹੜਾ ਪਰਿਵਾਰ ਲੈ ਗਿਆ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇ ਨਹੀਂ ਸੀ ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਦੇ ਖਿਲਾਫ ਸਾਰੇ ਦੇ ਖਿਲਾਫ ਪਰਚਾ ਦਰਜ ਕਰਾ ਕੇ ਤੇ ਉਹਨਾਂ ਨੂੰ ਇਵੀਡੈਂਟੀ ਅਰੈਸਟ ਕਰਕੇ 15 ਵੀ ਭੇਜਾਂਗੇ ਠੀਕ ਹੈ ਮਾਮਲਾ ਕੀ ਸੀ ਇਹ ਇਹ ਮਾਮਲਾ ਜਿਹੜਾ ਹੁਣ ਗੱਡੀ ਉਹਨਾਂ ਵਿਚ ਮਾਰਕਾ ਬੰਦੇ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ ਦੋ ਬੰਦੇ ਇੰਜਰਡ ਆ ਪਾਰ ਕਰ ਰਹੇ ਨੇ ਆ ਇਹਨਾਂ ਦੇ ਪਰਿਵਾਰਕ ਬੰਦ ਤੇ ਵੀ ਦਬਾਅ ਲੱਗਿਆ ਵੀ ਪਹਿਲਾਂ ਵੀ ਇਸੇ ਕੋਲੋਂ ਅੱਧਾ ਘੰਟਾ ਪੱਨਾ ਬੜੀ ਬੁਢੀ ਜੀ ਨਤਾਂ ਚੁੱਪੀ ਹੋਈ ਜਿਹੜੇ ਨੇ ਗੱਡੀ ਮਾਰੀ ਆ ਉਹ ਬੰਦੇ ਦੇ ਕੋਈ ਪਰਚੇ ਦਾ ਜਾਂ ਪਰਚਾ ਜੀ ਉਹ ਨੂੰ ਸਮਝ ਨਹੀਂ ਜਾਦਾ ਅਸਾਂ ਕਰ ਰਹੇ ਉਹਦੇ ਜਿਹੜੇ ਭਰਾ ਦੇ ਪਿੱਛੇ ਦਾ ਜੀ ਇਹਦੇ ਰੰਜੇ ਜੀ ਕੋਈ ਆਪਸ ਕੋਈ ਹਜੇ ਤਾਂ ਬਾਹਰ ਤੇ ਆਏ ਆ ਉਹਨਾਂ ਨੂੰ ਅੱਪ ਦਾ ਲੱਗ ਰਿਹਾ ਇਹ ਕਿੱਥੇ ਜਿਹੜੇ ਸੀ ਇੱਧਰ ਪਾਣੀ ਹੁਣ ਪਾਰ ਵਾਲੇ ਦੱਸਣਗੇ ਕਿ ਕਿੱਨੇ ਜਿਹੜੇ ਸੀ ਜਿੰਨੇ ਜਿਹਨੇ ਆਉਣਗੇ ਉਹਦੇ ਤੇ ਆ ਹਮੇਸ਼ਾ ਕੀ ਮਾਮਲਾ ਜੇ ਨਸ਼ੇ ਦਾ ਡੂੜਾ ਜਾ ਰਿਹਾ ਜਿਹੜਾ ਮੁੰਡੇ ਦੀ ਗੱਲ ਹੋਈ ਹੈ ਹਾਂ ਜੀ ਕਿ ਬ੍ਰੀ ਮੰਦ ਪਕੀ ਕਰਦਾ ਵਾਪਸੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ ਤੇ ਉਹ ਜਾਣ ਪੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨ ਨੂੰ ਜਿਹਦੇ ਦਾ ਨਾਮ ਦੂਜੇ ਨੇ ਜ਼ਖਮੀ ਹਸਪਤਾਲ ਚਾਪਤੀ ਜੀ ਨੇ ਪੀਜੀਐਨ ਤੇ ਇੱਕ ਦੀ ਮੌਤ ਹੋ ਗਈ ਹੈ ਤੇ ਸਾਰੇ ਪ੍ਰਸ਼ਾਸਨ ਨੇ ਉਹ ਸੰਬੰਧਿਤ ਮਨੋਰਥ ਵੀ ਜੂਰੀ ਬਣਦੀ ਕਰ ਕਾਰਵਾਈ ਕਰਨ ਦੀ ਤੁਨਪੂਰੀ ਵੀ ਉਹ ਬੰਬਾ ਜਿਲ੍ਹਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ ਪਹਿਲਾਂ ਵੀ ਉਹਦੇ ਪ੍ਰਕਿਰਤੀ ਵਰਤੇ ਹੈਗੇ ਨੇ ਤੇ ਪ੍ਰਸ਼ਾਸਨ ਸਾਰਾ ਇਹ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਤੋਂ ਸਰਵੇ ਕੀਤੀ ਜਾਵੇ ਨਸ਼ੇ ਦੇ ਮਾਮਲੇ ਨੂੰ ਤਾਂ ਨਾਮ ਹੀ ਲੈ ਰਹੇ ਜੀ ਪਰ ਪੰਜਾਬ ਦੇ ਵਿੱਚ ਵੀ ਦੇਖੋ ਜੀ ਸਾਰੇ ਕੋਸ਼ਿਸ਼ਾਂ ਚੱਲਦੇ ਤੁਸੀਂ ਨਾਲਿਓ ਇੱਕ ਵੱਡਾ ਕੋਡ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ ਤੇ ਸਾਡੀਆਂ ਕੋਸ਼ਿਸ਼ਾਂ ਹੈ ਕਿ ਇਹਨੇ ਅੱਗੇ ਵੀ ਪਛੇਰ ਜ਼ਿੰਦਾਰੀ ਜ਼ਰੂਰ ਹੋਈ ਹੈ ਦੀ ਇਹਨਾਂ ਆਪਾਂ ਇਹ ਹਟਦੇ ਨਹੀਂ ਹੈਗੇ ਇਹ ਜਦੋਂ ਸਾਰਾ ਮਤਲਬ ਕਬਲੀ ਲੋਪਾ ਕਰਨਾ ਵੜਕੀ ਹੋਣਾ ਮਤਲਬ ਪ੍ਰਸ਼ਾਸਨ ਦੇ ਵੀ ਜਿਆਦਾ ਧਿਆਨ ਦੇਣ ਦੀ ਲੋੜ ਹੈ ਵੀ ਤੁਹਾਨੂੰ ਪਤਾ ਵੀ ਪਿਛੇ ਜੇ ਵੀ ਇਸ ਤਰ੍ਹਾਂ ਦੇ ਬਿਲਕੁਲ ਨਹੀਂ ਨਹੀਂ ਬਿਲਕੁਲ ਦੀ ਬਿਲਕੁਲ ਇਹ ਦੇਖੋ ਬਣੀ ਦੁੱਖ ਦਾ ਸਮਝੋ ਆਪ ਦੁੱਖ ਹੋਇਆ ਨਾ ਇਸ ਪਰਿਵਾਰ ਚ ਜਦੋਂ ਮੈਂਬਰ ਕੋਈ ਜਾਂਦਾ ਤੀਸਰਾ ਬੱਚਾ ਉਹਦਾ ਹੀ ਹੋ ਜਾਂਦਾ ਡਾਕਟਰ ਹਰਦੀਪ ਜੀ ਪਰਸਪਕ ਐਕਸੀਡੈਂਟ ਕੇਸ ਆਇਆ ਮਾੜਾ ਤੋਂ ਕੀ ਹੋ ਗਈ ਮੰਨ ਲਾ ਸਰ ਹਾਂਜੀ ਸਰ ਮੇਰੇ ਕੋਲ ਸਪੋਕੇਸ਼ਨ ਰਿਪੋਰਟ ਹੋ ਕੇ ਆਏ ਸੀਗੇ ਉਹਦੇ ਵਿੱਚ ਇੱਕ ਨਾਮ ਕੁਲਵਿੰਦਰ ਸਿੰਘ ਸੀ ਇੱਕ ਦਲਨ ਸਿੰਘ ਸੀ ਕਿ ਕਲੋਂਦ ਜਿੰਨੀ ਦੱਤ ਹੋ ਗਈ ਸੀ ਕਿ ਤੇ ਜਿਹੜਾ ਸੋਨ ਸੀ ਗੁਰ ਉਹਦੇ ਜਦਾ ਇੰਜਰੀ ਸੀਗਾ ਤੁਹਾਨੂੰ ਆਪਾਂ ਬੱਤੀ ਰੈਫਰ ਕਰ ਦਿੱਤਾ ਤੇ ਇਹ ਮੇਰੇ ਕੋਲ ਤਕਰੀਬਨ 11 ਵਜੇ ਕੋਲ ਆਏ ਸੀਗੇ ਤੇ ਆ ਮੇਰੇ ਕੋਲ ਤੀਜਾ ਪੇਸ਼ੈਂਟ ਵੀ ਆਇਆ ਸੀਗਾ ਜੋ ਤਕਰੀਬਨ 12 ਵਜੇ ਕੋਲ ਆਇਆ ਸੀਗਾ ਤੇ ਉਹਦੇ ਸਟਿਚ ਲੱਗੇ ਹੋਏ ਸੀਗੇ ਤੇ ਉਹਨੂੰ ਮੈਂ ਐਡਮਿਟ ਕਰਾਂ ਬਾਕੀ ਫਸਟੇਜ ਵਗੈਰਾ ਔਰ ਟ੍ਰੀਟਮੈਂਟ ਜਿਹੜਾ ਉਹ ਇੱਥੇ ਚੱਲਦਾ ਹੈ ਤੇ ਲਓ ਸਰ ਬਲਗਰੀ ਇੱਕ ਜਿਆਦਾ ਇੰਜਰੀ ਦੇ ਨੱਤਾ ਬਹਨ ਹੁੰਦੇ ਨੇ ਤੇ ਪੇਟੈਂਟ ਪਿਆ ਤੇ ਉਹ ਕਿਦਾਂ ਪ੍ਰੋਫੈਸ਼ਨਲ ਦੀ ਠੀਕ ਹੈ ਸਰ ਬਾਕੀ ਆਪਾਂ ਐਕਸਰੇ ਰਿਪੋਰਟ ਸੀ ਜੋ ਵੀ ਫਦਰ ਤੋਂ ਉਹ ਤੋਂ ਬਾਅਦ ਜਿਹੜਾ ਰੈਫਰ ਕੀਤਾ ਗਿਆ ਦਾ ਕੀ ਨਾਮ ਤੁਸੀਂ ਜਿੰਨਾਂ ਚੋਂ ਚਲਦੇ ਹੋ ਉਹ ਕਿਹੜਾ ਚੱਕ ਦਿੱਤੀ ਭਤੀ ਐਂਡ ਐਕਚੁਅਲੀ ਉਹਦਾ ਕੀ ਨਾਮ ਹੈ ਉਹਦੇ ਨਾਮ ਕੁਲਵਿੰਦਰ ਸਿੰਘ ਤੇ ਕਿੰਨੇ ਕਮਨ ਹੈਗੇ ਜੀ ਸਰਵਤਕ ਨੀਬਨ ਤਕਰੀਬਨ 40 ਸਾਲ ਦਾ ਹੋਗਾ ਕੁਲਵਿੰਦਰ ਸਿੰਘ ਤੇ ਡਾਟ ਆਇਆ ਸੀ ਡਾਟ ਆਇਆ ਸੀ ਤੇ ਉਹਦਾ ਉਹਦਾ ਭੇਜ ਦਿੱਤਾ ਸਾਰਾ ਕੁਛ ਸਰ ਰੋਡਾ ਵਗੈਰਾ ਸਾਰਾ ਕੁਛ ਤੇ ਮਕਸਦ ਇੱਕ ਟਾਈਮ ਤੇ ਹੈ ਕਿਨੇ ਪੇਸ਼ੈਂਟ ਆਉਣੇ ਨਹੀਂ ਸਰ ਐਨਲੀ ਜਿਹੜੇ ਦੋ ਪੇਸ਼ੈਂਟ ਸੀਗੇ ਉਹ ਮੇਰੇ ਕੋਲ 11 ਵਜੇ ਕੋਲ ਆਇਆ ਤੇ ਜਿਹੜਾ ਦੂਸਰਾ ਆਇਆ ਉਹ ਮੇਰੇ ਕੋਲ 12 ਵਜੇ ਆ ਗਿਆ ਇਹ ਕਾਰਵਾਈ ਨਹੀਂ ਬੜਿਆ ਤਾਂ ਉਸ ਪਾਸੇ ਤੋਂ ਕਾਰਵਾਈ ਬਿਲਕੁਲ ਤਿਆਰੀ ਹੈ ਜੀ ਤਿਆਰੀ ਹੈ ਹਰ ਤੋਂ ਬਾਹਰ ਕੀ ਹੋਈ ਕਿਹੜਾ ਮੁੱਢੇ ਦਿੱਤੀ ਹੋਈ ਆ ਕੁਲਿੰਦਰ ਸਿੰਘ ਆ ਜੀ ਕਿ ਮਾਰਿਆ ਕਿ ਇਹ ਫੋਨੂ ਫੋਨੂ ਆਈ ਚਕਲੀ ਮੰਗਾ ਅੱਛਾ ਉਹਦੇ ਪਿਛੇ ਦੇ 25 ਅੱਜ ਆਪਣੇ ਮਛਰੇ ਪਹੁੰਚ ਨਹੀਂ ਹੈ ਜੀ ਮਛਰੇ ਨਹੀਂ ਮਛਰੇ ਨਹੀਂ ਗੇੜੇ ਤੇ ਭਰਾ ਤੇ ਭਰਾ ਤੇ ਗੋਲਾ ਨੇ ਮਾਰਿਆ ਚਕਲੀ ਲਈ ਨਹੀਂ ਕਿਹਨੇ ਫੋਨੂ ਚਲਾ ਰਿਹਾ ਸੀ ਜਿੰਨੇ ਤੱਕ ਇਹਨੇ ਬਿਆਲ ਬਾਕੀ